ਸਤਿਕਾਰਯੋਗ ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਜੋ ਅੱਜ ਦੀ ਆਪਣੀ ਲਾਈਵ ਵੀਡੀਓ ਹੈ, ਇਹ ਵੀ ਆਪਾਂ ਪਰਾਲੀ ਦੇ ਸੰਬੰਧ 'ਚ ਹੀ ਪਾ ਰਹੇ ਹਾਂ। ਇਹ ਆਪਣੀ ਕਣਕ ਹੈ ਪਰਾਲੀ ਵਾਲੀ, ਜਿਹੜੀ ਸੁਪਰ ਸੀਡਰ ਨਾਲ ਬੀਜੀ ਸੀ, ਉੱਗ ਆਈ ਕਾਫੀ। ਜਿੱਥੇ ਜ਼ਿਆਦਾ ਗਿੱਲਾ ਹੁੰਦਾ, ਇੱਥੇ ਗਿੱਲਾ ਸੀ, ਕਹਿ ਦੋ ਜ਼ਮੀਨ ਗਿੱਲੀ ਹੁੰਦੀ ਹੈ, ਉੱਥੇ ਜ਼ਿਆਦਾ ਉੱਗਦੀ ਹੈ ਇਹ। ਇੰਨਾ ਕੁ ਤਜਰਬਾ ਵੀ ਹੋਇਆ ਹੈਗਾ ਥੋੜ੍ਹੇ ਸਾਲਾਂ 'ਚ। ਸੋ ਆਪਾਂ ਮੇਨ ਮੁੱਦੇ ਤੇ ਆਉਣੇ ਗੱਲ, ਕਿਸਾਨ ਪਰਾਲੀ ਕਿਉਂ ਸਾੜਦਾ ਹੈ, ਸਰਕਾਰ ਪਰਾਲੀ ਤੋਂ ਕਿਉਂ ਰੋਕਦੀ ਹੈ, ਪਰਾਲੀ ਸਾੜਨੀ ਚਾਹੀਦੀ ਹੈ ਜਾਂ ਨਹੀਂ, ਜਾਂ ਹੋਰ ਇਸ ਸੰਬੰਧੀ ਆਪਾਂ ਗੱਲਬਾਤ ਕਾਫੀ ਦਿਨਾਂ ਤੋਂ ਕਰ ਰਹੇ ਹਾਂ। ਸੋ ਇਹ ਆਪਣੀ ਪਰਾਲੀ ਵਾਲੀ ਕਣਕ ਉੱਗ ਆਈ ਹੈ। ਫੇਰ ਵੀ ਗੱਲ ਉਹੀ ਹੈ, ਦੇਣਾ ਵਾਹਿਗੁਰੂ ਨੂੰ ਹੈ ਜੋ ਉਹਨੇ ਦੇਣਾ। ਹਾਲੇ ਬਹੁਤ ਸਮਾਂ ਪਿਆ, ਚੰਗਾ ਮਾੜਾ ਜੋ ਵੀ ਉਹਨੇ ਦੇਣਾ ਦੇ ਹੀ ਦੇਣਾ ਉਹਨੇ। ਹੁਣ ਗੱਲ ਆ ਗਈ ਸਰਕਾਰਾਂ ਦੀ। ਮੈਂ ਅੱਜ ਗੱਲ ਕਰਨੀ ਚਾਹੁੰਦਾ ਖੇਤੀ ਸਬਸਿਡੀ, ਜੋ ਖੇਤੀ ਮਸ਼ੀਨਰੀ ਤੇ ਸਬਸਿਡੀ ਹੈ ਜੋ ਪਰਾਲੀ ਨਾਲ ਸੰਬੰਧਿਤ, ਉਹਦੇ ਸੰਬੰਧ 'ਚ ਗੱਲ ਕਰਨਾ ਚਾਹੁੰਦਾ ਹੈ ਕਿ ਉਹ ਇਸ ਮੁੱਦੇ ਨੂੰ ਲੈ ਕੇ ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੀ ਜਨਤਾ ਨਾਲ ਬਹੁਤ ਵੱਡੀ ਸਰਕਾਰ ਵੱਲੋਂ ਠੱਗੀ ਮਾਰੀ ਜਾ ਰਹੀ ਹੈ। ਕਿਉਂਕਿ ਅਕਸਰ ਸਰਕਾਰ ਕਹਿ ਦਿੰਦੀ ਹਰ ਸਾਲ ਕਿ ਅਸੀਂ ਇੰਨੇ ਕਰੋੜ ਦੇ ਸੁਪਰ ਸੀਡਰ ਦੇ ਤੇ, ਸਰਫੇਸ ਸੀਡਰ ਦੇ ਤੇ, ਰੋਟਾਵੇਟਰ ਦੇ ਤੇ ਜਾਂ ਹੋਰ ਸੰਦ ਦੇ ਤੇ ਪਰਾਲੀ ਨਸ਼ਟ ਕਰਨ ਵਾਸਤੇ, ਤਾਂ ਜੋ ਕਿਸਾਨ ਜਿਹੜਾ ਉਹ ਪਰਾਲੀ ਨੂੰ ਅੱਗ ਨਾ ਲਾਵੇ, ਤੇ ਉਹਨਾਂ ਤੇ ਇੰਨੀ ਇੰਨੀ ਅਸੀਂ ਸਬਸਿਡੀ ਦੇਤੀ। ਪਹਿਲਾ ਧੋਖਾ ਤਾਂ ਕਿਸਾਨਾਂ ਨਾਲ ਇਹ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਫਰਮਾਂ ਤੋਂ ਉਹ ਖਰੀਦੀ ਜਾਂਦੀ ਹੁੰਦੀ, ਉਹਨਾਂ ਦਾ ਰੇਟ ਹੀ ਪਹਿਲਾਂ ਹੀ ਵਧਾਇਆ ਹੁੰਦਾ। ਜਿਵੇਂ ਆਪਾਂ ਕਿਸੇ ਸ਼ੋਪਿੰਗ ਮਾਲ 'ਚ ਵੱਡੇ 'ਚ ਚਲੇ ਜਾਈਏ ਤਾਂ ਉੱਥੇ ਜਿਹੜੀ ਰੇਟ ਹੁੰਦਾ ਹੈਗਾ ਕਿਸੇ ਪੈਂਟ ਕੋਟ ਦਾ, ਕਿਸੇ ਸੂਟ ਦਾ, ਕਿਸੇ ਪੈਂਟ ਸ਼ਰਟ ਦਾ, ਕਿਸੇ ਬੂਟ ਦਾ, ਉਹ ਪਹਿਲਾਂ ਹੀ 10 ਗੁਣਾ ਲਿਖ ਕੇ ਤੇ ਉੱਤੇ ਲਿਖਿਆ ਹੁੰਦਾ 30% ਡਿਸਕਾਊਂਟ। ਜੇ 100 ਰੁਪਏ ਵਾਲੀ ਚੀਜ਼ ਨੂੰ 1000 ਰੁਪਏ ਦੀ ਲਿਖਤੀ, 30% ਡਿਸਕਾਊਂਟ ਕਰਤਾ, ਤਾਂ ਵੀ 700 ਰੁਪਏ ਦੀ 100 ਵਾਲੀ ਵੇਚ ਗਏ ਉਹ ਲੋਕ। ਇੱਥੇ ਵੀ ਉਹੀ ਕੁਝ ਹੋ ਰਿਹਾ। ਇਹੀ ਸੰਦ ਜੇ ਹਰਿਆਣਾ ਜਾਂ ਰਾਜਸਥਾਨ ਹੋਰ ਸਟੇਟਾਂ 'ਚੋਂ ਲਈਏ ਤਾਂ ਜਿੰਨੇ ਕੁ ਪੈਸੇ ਦੇ ਸਬਸਿਡੀ ਸਮੇਤ ਦਿੰਦੇ ਆ, ਭਕਾਈ ਕਰਵਾ ਕੇ, ਫਾਈਲਾਂ ਭਰਵਾ ਕੇ, ਫਿਰ ਓਨੇ ਕੁ ਪੈਸਿਆਂ ਦਾ ਉਹ ਵੈਸੇ ਹੀ ਉੱਧਰੋਂ ਮਿਲ ਜਾਂਦਾ ਹੈ। ਜਿੱਥੇ ਸਿੱਧੀ ਗੱਲ ਹੈ ਵੀ ਪਹਿਲਾਂ ਵੱਧ ਰੇਟ ਲਿਖ ਕੇ ਫਿਰ ਸਰਕਾਰ ਕਹਿੰਦੀ ਹੈ ਕਿ ਅਸੀਂ ਇੰਨੀ ਸਬਸਿਡੀ ਦਿੱਤੀ, ਜਦੋਂ ਕਿ ਦੂਜੇ ਲਫ਼ਜ਼ਾਂ ਵਿੱਚ ਸਮਝੀਏ ਤਾਂ ਇਹ ਜਿਹੜਾ ਖਜ਼ਾਨਾ ਇਹ ਵੱਡੀਆਂ ਫਰਮਾਂ ਨੂੰ, ਜਿਹੜਾ ਖਜ਼ਾਨਾ ਇਹ ਪੰਜਾਬ ਦੇ ਕਿਸਾਨਾਂ ਦਾ, ਪੰਜਾਬ ਦੇ ਮਜ਼ਦੂਰਾਂ ਦਾ, ਪੰਜਾਬ ਦੇ ਲੋਕਾਂ ਦਾ ਜਾਂ ਭਾਰਤ ਦੇ ਲੋਕਾਂ ਦਾ, ਜੇ ਕੇਂਦਰ ਸਰਕਾਰ ਵੱਲੋਂ ਵੀ ਕੋਈ ਹਿੱਸਾ ਪੈਂਦਾ ਤਾਂ ਇਹ ਖਜ਼ਾਨਾ ਜਿਹੜਾ ਇਹ ਲੁਟਾਇਆ ਜਾਂਦਾ।
ਵੱਡੀਆਂ ਫਰਮਾਂ ਨੂੰ ਲੁਟਾਇਆ ਜਾ ਰਿਹਾ ਹੈ। ਇਕੱਲਾ ਲੁਟਾਇਆ ਨਹੀਂ ਜਾ ਰਿਹਾ, ਕਿਤੇ ਨਾ ਕਿਤੇ ਸਮੇਂ ਦੀਆਂ ਸਰਕਾਰਾਂ ਦਾ ਇਹਦੇ ਵਿੱਚ ਖੁਦ ਦਾ ਵੀ ਹਿੱਸੇਦਾਰੀ ਹੈਗੀ ਹੈ। ਬਹੁਤ ਸਾਰੇ ਮੈਂ ਇਹੋ ਜਿਹੇ ਕੇਸ ਖੁਦ ਦੇਖੇ ਹੈ, ਜਿੱਥੇ ਬਹੁਤ ਸਾਰੇ ਲੋਕ ਇਹੋ ਜਿਹੇ ਇੱਕ ਜੁੰਡਲੀਆਂ ਬਣਾਈ ਬੈਠੇ, ਜਿਹੜੇ ਕਹਿੰਦੇ ਜੀ ਤੁਸੀਂ ਫਾਈਲ ਭਰੀ ਹੈ, ਤੁਹਾਡਾ ਡਰਾ ਅਸੀਂ ਕਢਾਵਾਂਗੇ, ਇੰਨੇ ਪੈਸੇ ਲੱਗਣਗੇ। ਉਹਨਾਂ ਲੋਕਾਂ ਦੀ ਅਗਾਂਹ ਫੇਰ ਸਿਆਸੀ ਰਾਜਨੀਤਿਕ ਧਿਰਾਂ ਨਾਲ ਪਹੁੰਚ ਹੈ। ਇਹ ਸੱਚ ਹੈ, ਕੌੜਾ ਹੈ, ਬਹੁਤਿਆਂ ਨੂੰ ਕੌੜਾ ਲੱਗੂਗਾ, ਪਰ ਇਹ ਸੱਚ ਹੈ। ਮੈਂ ਖੁਦ ਇਹੋ ਜਿਹੇ ਲੋਕ ਦਿਖਾ ਸਕਦਾ। ਇਹਦਾ ਮਤਲਬ ਹੈ ਕਿਤੇ ਨਾ ਕਿਤੇ ਕਿਸਾਨਾਂ ਦੀ ਹੋਰ ਤਰੀਕਿਆਂ ਨਾਲ ਵੀ ਲੁੱਟ ਹੋ ਰਹੀ ਹੈ। ਇਕੱਲਾ ਇਹੀ ਨਹੀਂ, ਬਹੁਤੇ ਥਾਵਾਂ ਤੇ ਕਿਸਾਨਾਂ ਨੂੰ ਝਾਂਸੇ ਵਿੱਚ ਵੀ ਲਿਆ ਜਾਂਦਾ ਕਿ ਤੁਸੀਂ ਇੰਨੇ ਕੁ ਪੈਸੇ ਦੇ ਦਿਓ, ਤੁਹਾਡਾ ਡਰਾ ਨਿਕਲ ਜੂਗਾ। ਨਾ ਨਿਕਲਿਆ ਤਾਂ 5-4 ਸਾਲ ਵਰਤ ਕੇ ਅਗਲੇ ਦੇ ਪੈਸੇ ਲਮਕਾ ਲਮਕੂ ਕੇ ਦੇ ਤੇ, ਜੇ ਨਿਕਲਿਆ ਆ ਤਾਂ ਅਗਲੇ ਨੂੰ ਕਹਿ ਤਾ ਜੀ ਤੁਹਾਡਾ ਡਰਾ ਆਪਾਂ ਕਢਵਾਇਆ ਹੈ। ਇਸ ਤਰ੍ਹਾਂ ਦੇ ਢਾਂਚੇ ਸਿਸਟਮ ਵੀ ਚੱਲਦੇ ਆ। ਮੈਂ ਫੇਰ ਉਸੇ ਗੱਲ ਤੇ ਆਉਣਾ ਜੋ ਪਿਛਲੀ ਵੀਡੀਓ 'ਚ ਕੀਤੀ ਸੀ। ਇਹ ਸਰਕਾਰ ਨੂੰ ਚਾਹੀਦਾ ਹੈ, ਵੈਸੇ ਤਾਂ ਸਰਕਾਰ ਇਹ ਨਹੀਂ ਕਰੂਗੀ, ਕਿਉਂਕਿ ਅਫਸਰਸ਼ਾਹੀ, ਰਾਜਨੀਤਿਕ ਧਿਰਾਂ ਸਭ ਰਲ ਮਿਲ ਕੇ ਲੋਕਾਂ ਦਾ ਖਜ਼ਾਨਾ ਜਿਹੜਾ ਕਈ ਕਿਸਮਾਂ ਦੀਆਂ ਜੋਕਾਂ ਜਿਹੜੀਆਂ ਲੁੱਟ ਰਹੀਆਂ, ਖਾ ਰਹੀਆਂ, ਜਿਹਦੇ ਵਿੱਚ ਵੱਡੀਆਂ ਫਰਮਾਂ ਦੀ ਵੀ ਹਿੱਸੇਦਾਰੀ ਹੈਗੀ ਹੈ। ਪਰ ਫਿਰ ਮੈਂ ਉਸ ਗੱਲ ਤੇ ਆਉਣਾ, ਜੇ ਸੱਚਮੁੱਚ ਕਿਸਾਨਾਂ ਨੂੰ ਜਿਹੜੀ ਪੰਜਾਬ ਸਰਕਾਰ ਹੈ, ਭਾਰਤ ਸਰਕਾਰ ਹੈ, ਮੰਨ ਲਓ ਪਰਾਲੀ ਪ੍ਰਦੂਸ਼ਣ ਮੁਕਤ ਕਰਨਾ ਚਾਹੁੰਦੀ ਹੈ, ਪਰਾਲੀ ਨੂੰ ਵਿੱਚ ਇਹ ਚਾਹੁੰਦੀ ਹੈ ਕਿਸਾਨ ਵਾਹ ਕੇ ਫਸਲ ਬੀਜਣ, ਤਾਂ ਮੈਂ ਉਸ ਗੱਲ ਤੇ ਆਉਣਾ ਕਿ ਉਹਨਾਂ ਨੂੰ ਸਿੱਧੇ ਰੂਪ ਵਿੱਚ ਉਹਨਾਂ ਦੇ ਅਕਾਊਂਟ 'ਚ ਪੈਸੇ ਦਿੱਤੇ ਜਾਣ, ਸਾਡੀ ਫਸਲ ਦਾ ਸਹੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਭਾਅ ਦਿੱਤਾ ਜਾਵੇ। ਜਦੋਂ ਸਾਡੀ ਜੇਬ 'ਚ ਚਾਰ ਪੈਸੇ ਹੋਏ ਨਾ, ਛੋਟੇ ਟਰੈਕਟਰਾਂ ਨਾਲ ਵੀ ਕਰ ਲਾਂਗੇ, ਵੱਡਿਆਂ ਨਾਲ, ਫਿਰ ਅਸੀਂ ਆਪੇ ਕਰ ਲਾਂਗੇ। ਪਰ ਨਹੀਂ, ਜੇ ਸਿੱਧੇ ਦੇ ਤੇ ਤਾਂ ਉਹਦਾ ਲਾਭ ਸਿੱਧਾ ਕਿਸਾਨ ਨੂੰ ਹੋਊਗਾ, ਇੱਥੋਂ ਦੇ ਵਾਤਾਵਰਨ ਨੂੰ ਹੋਊਗਾ, ਇੱਥੋਂ ਦੀ ਜਨਤਾ ਨੂੰ ਹੋਊਗਾ, ਇੱਥੋਂ ਦੇ ਜੋ ਵਾਤਾਵਰਨ ਪਲੀਤ ਹੋਣੋਂ ਬਚਦਾ ਹੈ ਉਹਨੂੰ ਹੋਊਗਾ, ਲੋਕ ਬਿਮਾਰੀਆਂ ਤੋਂ ਬਚਣਗੇ, ਉਹਨਾਂ ਨੂੰ ਸਿੱਧਾ ਫਾਇਦਾ ਹੋਊਗਾ। ਪਰ ਸਰਕਾਰ ਨੇ, ਸਾਡੀਆਂ ਧਿਰਾਂ ਨੇ, ਸਾਡੀਆਂ ਅਫਸਰਸ਼ਾਹੀਆਂ ਨੇ ਖੁਦ ਦੀਆਂ ਤੇ ਵੱਡੀਆਂ ਫਰਮਾਂ ਦੀਆਂ ਜੇਬਾਂ ਭਰਨੀਆਂ। ਸੋ ਮੈਨੂੰ ਪਤਾ ਇਹ ਨਹੀਂ ਹੋਊਗਾ, ਨਾ ਹੀ ਇਹ ਅੱਜ ਤੱਕ ਸਹੀ ਭਾਅ ਦੇਣ, ਨਾ ਹੀ ਸਹੀ ਤਰੀਕੇ ਨਾਲ ਸਾਡਾ ਜਿਹੜਾ ਇਹ ਸਬਸਿਡੀਆਂ ਦਾ ਰੂਪ ਹੈ ਜਿਹੜਾ ਇਹਨੂੰ ਬਦਲਣ, ਕਿਉਂਕਿ ਇਸ ਨਾਲ ਲੋਕਾਂ ਦਾ ਫਾਇਦਾ ਹੋਊਗਾ ਔਰ ਇਹਨਾਂ ਦਾ ਫਾਇਦਾ ਨਹੀਂ, ਨੁਕਸਾਨ ਹੋਊਗਾ। ਜੋ ਇਹਨਾਂ ਦੀ ਜੇਬਾਂ ਦੇ ਵਿੱਚ ਕਿਸੇ ਨਾਲ ਹੀ ਟੇਢੇ ਵਿੰਗੇ ਤਰੀਕੇ ਨਾਲ ਪੈਸਾ ਜਾਂਦਾ ਹੈ, ਜੋ ਡੀਲਰਾਂ ਦੇ ਜਾਂਦਾ ਹੈ, ਕੋਈ ਵਿੱਚ ਮਿਕਸਡ ਜਿਹੜੇ ਏਜੰਟ ਬੈਠੇ ਆ, ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ, ਜਿਹੜੇ ਕਹਿੰਦੇ ਡਰਾ ਕਢਾ ਦਿਆਂਗੇ ਤੁਹਾਡਾ, ਉਸ ਕਿਸਮ ਦੇ ਲੋਕਾਂ ਦਾ ਜੋ ਜਾਂਦਾ ਹੈ, ਉਹ ਬੰਦ ਹੋ ਜਾਊਗਾ। ਇਸ ਕਰਕੇ ਮੈਨੂੰ ਪਤਾ ਸਰਕਾਰ ਇਹ ਨਹੀਂ ਕਰੂਗੀ, ਪਰ ਲੋਕਾਂ ਨੂੰ ਇਹਦੀ ਮੇਰੇ ਸੋਚ ਮੁਤਾਬਕ ਆਵਾਜ਼ ਉਠਾਉਣੀ ਚਾਹੀਦੀ ਹੈ, ਕਿਸਾਨ ਧਿਰਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ। ਅੱਜ ਦੀ ਵੀਡੀਓ 'ਚ ਇੰਨਾ ਹੀ। ਅੱਗੇ ਹੋਰ ਨਵੀਂ ਗੱਲ, ਨਵੀਂ ਮੁੱਦਾ, ਨਵੀਂ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।